ਲੋਕ ਜਿੱਥੇ ਆਖਦੇ ਨੇ ਮੁਸ਼ਕ ਆਉਂਦਾ, ਉੱਥੇ ਤੁਸੀਂ ਸੇਵਾ ਕਰ ਰਹੇ ਹੋ। ਕਿਵੇਂ ਦਾ ਮਨ ਹੁੰਦਾ, ਕੀ ਖਿਆਲ ਹੁੰਦੇ ਨੇ, ਕਿਹੜੀ ਸ਼ਰਧਾ ਭਾਵਨਾ ਹੈ ਬਾਬਾ ਦੀਪ ਸਿੰਘ ਜੀ ਦੀ ਪ੍ਰਤੀ ਜਿਹੜੀ ਇਹ ਸੇਵਾ ਕਰਾਉਂਦੇ?
ਇਹ ਸੇਵਾ ਆ। ਕਈ ਕਹਿ ਦਿੰਦੇ ਜੀ ਇਹ ਗੰਦ ਆ ਜੀ, ਇਹਦੀ ਸੇਫਟੀ ਕਰਨੀ ਚਾਹੀਦੀ ਆ। ਆਪਾਂ ਨੂੰ ਨਹੀਂ ਕੋਈ ਸੇਫਟੀ ਨਾ, ਆਪਾਂ ਕਿਸੇ ਨੂੰ ਕਹਿੰਦੇ, ਆਪਾਂ ਨੂੰ ਕੁਛ ਵੀ ਹੋ ਜੇ ਬਾਬੇ ਦੀਪ ਸਿੰਘ ਦੇ ਲੇਖੇ।
ਬਾਬਾ ਜੀ, ਇੱਥੇ ਬਜ਼ੁਰਗ ਤੋਂ ਲੈ ਕੇ ਸਾਡੇ ਬੱਚਿਆਂ ਤੱਕ ਹਰ ਕੋਈ ਪਹੁੰਚਦਾ ਹੈ। ਕਿਵੇਂ ਦਾ ਲੱਗਦਾ ਜਦ ਆਪਣੇ ਧਾਰਮਿਕ ਸਥਾਨਾਂ ਤੇ ਏਡੀ ਵੱਡੀ ਸੰਗਤ ਇਕੱਠ ਪਹੁੰਚਦੀ ਹੈ?
ਇੱਥੇ ਜੋ ਮੰਗੇ ਨਾ, ਜੋ ਵੀ ਮੰਗੇ, ਇਹ ਬਾਬਾ ਦੀਪ ਸਿੰਘ ਕਿਸੇ ਨੂੰ ਨਾ ਨਹੀਂ ਕਰਦਾ, ਆਪਣੀ ਸਰਧਾ ਹੋਣੀ ਚਾਹੀਦੀ।
ਪਰ ਤੁਸੀਂ ਜਿਸ ਉਮਰ ਦੇ ਵਿੱਚ ਇਹ ਸੇਵਾ ਕਰ ਰਹੇ ਹੋ, ਇਸ ਉਮਰ ਦੇ ਵਿੱਚ ਤਾਂ ਨੌਜਵਾਨ ਪੀੜ੍ਹੀ ਦੁਨਿਆਵੀ ਚੀਜ਼ਾਂ ਵੱਲ ਹੈ ਜਾਂ ਕਹਿ ਲਈਏ ਰੀਲਾਂ ਦੇ ਵਿੱਚ ਰੁੱਝੀ ਹੋਈ ਹੈ, ਫਿਰ ਤੁਸੀਂ ਇਸ ਪਾਸੇ ਕਿਵੇਂ ਆਉਂਦੇ ਹੋ? ਕਿਉਂਕਿ ਮਜੀਠੇ ਲਾਗੇ ਤੁਹਾਡਾ ਪਿੰਡ ਹੈ, ਏਡੀ ਦੂਰ ਆਉਂਦੇ ਹੋ।
ਜੇ ਆਪਾਂ ਕਿਤੇ ਬਾਹਰ ਅੰਦਰ ਜਾਂਦੇ ਆ, ਪੁੱਛਦੇ ਤੁਸੀਂ ਤੁਹਾਡੇ ਗੁਰਦੁਆਰਾ ਆ ਬਾਬਾ ਦੀਪ ਸਿੰਘ ਕਾ, ਫਿਰ ਆਪਾਂ ਦੱਸੀਏ ਉਹਨੂੰ ਵੀ ਆ ਜਿਹੜੇ ਕੇਸ ਉਹ ਪੁੱਛਦੇ ਆ, ਫਿਰ ਕਹੀਦਾ ਵੀ ਸਾਡੇ ਪਿਓ ਦੇ ਇਹ ਦਾਤ ਦਿੱਤੀ ਹੋਈ ਆ ਸੱਚੇ ਪਾਤਸ਼ਾਹ ਨੇ।
ਬਾਪੂ ਜੀ, ਅੱਜ ਤੋਂ 8-10 ਸਾਲ ਪਹਿਲੇ ਸੰਗਤ ਦਾ ਇਕੱਠ ਕਿੰਨਾ ਸੀ ਤੇ ਅੱਜ ਕਿੰਨਾ ਕੁ ਹੋਇਆ?
ਉਦੋਂ ਮੇਰੇ ਖਿਆਲ 'ਚ ਵੀ ਹੋਊਗਾ 10 12,000, ਹੁਣ ਤੇ ਲੱਖਾਂ ਦੇ ਕਰੋੜਾਂ 'ਚ ਚਲ ਗਏ, ਕਰੋੜਾਂ ਦੇ ਵਿੱਚ।
ਇਸ ਸਥਾਨ ਤੇ ਜਦ ਪਹੁੰਚਦੀ ਹੈ, ਦੇਖਦੇ ਹਾਂ ਕਿ ਚੁਪਹਿਰਾ ਕੱਟਣ ਪਹੁੰਚਿਆ ਤਾਂ ਬੜਾ ਬੜਾ ਮਾਣ ਮਹਿਸੂਸ ਹੁੰਦਾ ਹੈ ਕਿ ਆਪਣੇ ਧਾਰਮਿਕ ਸਥਾਨਾਂ ਤੇ ਸੰਗਤ ਪਹੁੰਚ ਰਹੀ ਹੈ। ਸੋ ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸੋ ਮਹਾਰਾਜ ਕਿਰਪਾ ਕਰਨ। ਬਾਕੀ ਸਾਰਿਆਂ ਨੂੰ ਬੇਨਤੀ ਆ ਕਿ ਸਾਰੇ ਹਿੰਮਤ ਮਾਰੋ, ਸੋ ਬਾਬਾ ਦੀਪ ਸਿੰਘ ਦਾ ਪੱਲਾ ਫੜੋ, ਕਿਉਂਕਿ ਵੇਖੋ ਕਲਯੁੱਗ ਦਾ ਸਮਾਂ ਚੱਲ ਰਿਹਾ ਆ। ਜੇ ਆਪਾਂ ਲਾਈਨ 'ਚ ਲੱਗੇ ਆ ਤੇ ਫਿਰ ਲੱਗੇ ਰਹੀਏ, ਕੋਈ ਨਾ ਕੋਈ ਮਿਲ ਜੂਗਾ, ਕਿਉਂਕਿ ਬਸ ਥੋੜਾ ਹੀ ਸਮਾਂ ਰਹਿ ਗਿਆ ਆ। ਮਹਾਰਾਜ ਨੇ ਪਾਸਾ ਜਿਹੜਾ ਹੁਣ ਛਾਂਟੀ ਕਰਨੀ ਆ ਤੇ ਪਾਸਾ ਪਲਟਣਾ ਆ ਥੋੜਾ ਜਿਹਾ।
ਤੁਸੀਂ ਆਖਿਆ ਤੁਹਾਡੀ ਮਾਂ ਇਸ ਜਹਾਨ ਤੋਂ ਚਲੇ ਗਏ ਆ, ਪਰ ਇਸ ਸਥਾਨ ਤੇ ਆ ਕੇ ਮਾਂ ਦੀ ਕਮੀ ਪੂਰੀ ਹੋ ਜਾਂਦੀ ਹੈ?
ਇੱਥੇ ਮੈਨੂੰ ਕਈ ਮਾਵਾਂ ਮਿਲੀਆਂ ਜੀ, ਗਲ ਨਾਲ ਲਾ ਲੈਂਦੀਆਂ।
ਸਾਰੇ ਸੀਵਰੇਜ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਤੁਸੀਂ ਸੇਵਾਦਾਰ ਚਾਰ ਪੰਜ ਹੋ ਜਿਹੜੇ ਕਰਦੇ ਹੋ।
ਹਾਂਜੀ ਬਾਬਾ ਜੀ, ਬਹੁਤ ਸਕੂਨ ਮਿਲਦਾ ਔਰ ਮਨ ਨੂੰ ਸ਼ਾਂਤੀ ਮਿਲਦੀ ਹੈ ਜਦੋਂ ਵੀ ਆਉਂਦੇ ਆ। ਸਾਰੀ ਥਕਾਵਟ ਹਫਤੇ ਦੀ ਸਾਡੀ ਲੱਥ ਜਾਂਦੀ ਹੈ ਇੱਥੇ ਸੇਵਾ ਕਰਕੇ ਔਰ ਸੰਗਤ ਦੇ ਦਰਸ਼ਨ ਕਰਕੇ।
ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ ਮੌਜੂਦ ਹਾਂ, ਜਿੱਥੇ ਸੰਗਤ ਠਾਠਾ ਮਾਰਦੇ ਇਕੱਠ ਨਾਲ ਚੁਪਹਿਰਾ ਕੱਟਣ ਲਈ ਪਹੁੰਚਦੀ ਹੈ। ਪਰ ਸੇਵਾਦਾਰ ਤੇ ਐਸਜੀਪੀਸੀ ਦੇ ਸਹਿਯੋਗ ਦੇ ਨਾਲ ਇਹ ਤਸਵੀਰ ਬਹੁਤ ਸੋਹਣੀ ਆਉਂਦੀ ਹੈ ਕਿ ਆਪਣੇ ਧਾਰਮਿਕ ਸਥਾਨਾਂ ਤੇ, ਆਪਣੇ ਗੁਰਦੁਆਰਿਆਂ ਤੇ ਸੰਗਤ ਠਾਠਾ ਮਾਰਦੇ ਇਕੱਠ ਨਾਲ ਪਹੁੰਚਦੀ ਹੈ। ਅਨੋਖੀ ਸੇਵਾ ਦੇ ਵਿੱਚੋਂ ਇੱਕ ਸੇਵਾ ਇਹ ਹੈ ਜੋ ਗਟਰ ਸੀਵਰੇਜ ਦੀ ਸੇਵਾ ਹੈ। ਕਈ ਲੋਕਾਂ ਦਾ ਸਵਾਲ ਹੋਏਗਾ ਕਿ ਇੱਥੋਂ ਮੁਸ਼ਕ ਆਉਂਦਾ ਹੈ। ਹਾਲਾਂਕਿ ਜਿਸ ਸੜਕ ਤੇ ਮੁਸ਼ਕ ਹੋਵੇ, ਅਸੀਂ ਉਹ ਰਾਹ ਬਦਲ ਲੈਂਦੇ ਆ, ਪਰ ਇਹ ਨੌਜਵਾਨ ਜਿਸ ਨੂੰ ਇੱਥੇ ਪਿਆਰ ਨਾਲ ਸੰਗਤ ਬਾਬਾ ਜੱਸਾ ਆਖਦੀ ਹੈ, ਉਹ ਇਹ ਗਟਰ ਸੇਵਾ ਕਰਦੇ ਨੇ ਤੇ ਇਹ ਗੱਲ ਆਖਦੇ ਨੇ ਕਿ ਇਹ ਸੇਵਾ ਮੈਨੂੰ ਫੁੱਲਾਂ ਵਾਂਗ ਲੱਗਦੀ ਹੈ। ਆਖਿਰਕਾਰ ਪਹਿਲਾਂ ਤਾਂ ਇਹ ਤਸਵੀਰਾਂ ਦਿਖਾਈਏ ਗੁਰਦੁਆਰਾ ਸ਼ਹੀਦਾਂ ਸਾਹਿਬ ਦੀਆਂ, ਜਿੱਥੇ ਠਾਠਾ ਮਾਰਦਾ ਇਕੱਠ ਹੈ। ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਅੰਦਰ ਪਰਿਕਰਮਾ ਜਿਹੜੀ ਆ ਉਹ ਵੀ ਭਰੀ ਹੋਈ ਹੈ, ਬਾਹਰ ਸੜਕਾਂ ਜਿਹੜੀਆਂ ਉਹ ਵੀ ਭਰੀਆਂ ਹੋਈਆਂ ਨੇ ਤੇ ਸੇਵਾਦਾਰਾਂ ਦੀ ਗੱਲ ਕਰੀਏ, ਉਹ ਵੀ ਆਪਣੇ ਸ਼ਰਧਾ ਭਾਵਨਾ ਦੇ ਨਾਲ ਇੱਥੇ ਸੇਵਾ ਕਰ ਰਹੇ ਨੇ। ਗੱਲਬਾਤ ਕਰਦੇ ਹਾਂ ਬਾਬਾ ਜੱਸਾ ਹੁਣਾਂ ਨਾਲ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, 2 ਮਿੰਟ ਥੋੜਾ ਜਿਹਾ ਉੱਪਰ ਆ ਸਕਦੇ ਹੋ ਜੀ? ਗੱਲਬਾਤ ਕਰ ਲਈਏ ਜੀ। ਬਾਬਾ ਜੀ, ਇੰਨਾ ਲੋਕ ਜਿੱਥੇ ਆਖਦੇ ਨੇ ਮੁਸ਼ਕ ਆਉਂਦਾ, ਉੱਥੇ ਤੁਸੀਂ ਸੇਵਾ ਕਰ ਰਹੇ ਹੋ। ਕਿਵੇਂ ਦਾ ਮਨ ਹੁੰਦਾ, ਕੀ ਖਿਆਲ ਹੁੰਦੇ ਨੇ, ਕਿਹੜੀ ਸ਼ਰਧਾ ਭਾਵਨਾ ਹੈ ਬਾਬਾ ਦੀਪ ਸਿੰਘ ਜੀ ਦੇ ਪ੍ਰਤੀ ਜਿਹੜੀ ਇਹ ਸੇਵਾ ਕਰਾਉਂਦੀ ਹੈ ਜੀ?
ਵੇਖੋ, ਜਿਹੜੀ ਸੇਵਾ ਆ ਇਹ ਮਹਾਰਾਜ ਕਰਾਉਂਦੇ ਬਾਬਾ ਦੀਪ ਸਿੰਘ ਜੀ। ਸੋ ਪਹਿਲੀ ਤਾਂ ਗੱਲ ਆ ਵੀ ਕਈ ਕਹਿਣ ਵਾਲੇ ਵੀ ਕਹਿੰਦੇ ਆ ਕਿ ਵੀਡੀਓ ਪਾਉਂਦੇ ਆ ਜਾਂ ਮਤਲਬ ਵਿਖਾਵੇ ਲਈ ਪਾਉਂਦੇ ਹੋਣਗੇ, ਪਰ ਇਹ ਸੰਗਤ ਨੂੰ ਸੁਨੇਹਾ ਆ, ਸੰਦੇਸ਼ ਆ ਵੀ ਚੰਗੇ ਕੰਮ ਲਈ ਜੇ ਮੈਨੂੰ ਮਹਾਰਾਜ ਨੇ ਚਰਨਾਂ ਨਾਲ ਲਾਇਆ ਨਾ, ਤੇ ਆਪ ਮਤਲਬ ਸਾਰੇ ਹਿੰਮਤ ਮਾਰ ਕੇ ਗੁਰੂ ਘਰ ਸੇਵਾ ਕਰਿਆ ਕਰਨ। ਸੋ ਮਹਾਰਾਜ ਕਿਰਪਾ ਕਰਨ। ਬਾਕੀ ਜਿਹੜੀ ਸੱਚੇ ਪਾਤਸ਼ਾਹ ਨੇ ਸੇਵਾ ਬਖਸ਼ੀ ਆ ਆਪਾਂ ਨੂੰ, ਬੜਾ ਮਨ ਖੁਸ਼ ਹੁੰਦਾ ਆ, ਝੋਲੀ 'ਚ ਪਾਈ ਦੀ ਆ ਸੇਵਾ ਚੜ੍ਹਦੀ ਕਲਾ ਦੇ ਵਿੱਚ।
ਜਿਹੜੇ ਲੋਕ ਕਹਿੰਦੇ ਨੇ ਵਿਖਾਵੇ ਲਈ ਤੁਸੀਂ ਕਰਦੇ ਹੋ, ਮੇਰੇ ਖਿਆਲ ਲੋਕਾਂ ਨੂੰ ਵੀ ਕਰ ਲੈਣਾ ਚਾਹੀਦਾ ਸ਼ਾਇਦ ਵਿਖਾਵੇ ਲਈ ਕਿ ਚੰਗੇ ਪਾਸੇ ਜੁੜ ਜਾਣ।
ਵੇਖੋ, ਅਸੀਂ ਤਾਂ ਕਹਿੰਦੇ ਆ ਜੀ ਵਿਖਾਵੇ ਲਈ ਜੇ ਕਹਿੰਦੇ ਆ ਤੇ ਉਹ ਵੀ ਕਰਨ। ਮੈਂ ਨਾ ਅਸੀਂ ਤਾਂ ਨਹੀਂ ਚਲੋ ਕਹਿੰਦੇ ਉਹਨਾਂ ਨੂੰ ਵਿਖਾਵੇ ਲਈ, ਉਹ ਭਾਵੇਂ ਸਾਨੂੰ ਕਹਿ ਲੈਣ। ਸੋ ਪਰ ਇਹ ਇੱਕ ਚੰਗਾ ਸੰਦੇਸ਼ ਆ, ਇਹ ਸੇਵਾ ਆ। ਕਈ ਕਹਿ ਦਿੰਦੇ ਜੀ ਇਹ ਗੰਦ ਆ ਜੀ, ਇਹਦੀ ਸੇਫਟੀ ਕਰਨੀ ਚਾਹੀਦੀ ਆ। ਆਪਾਂ ਨੂੰ ਨਹੀਂ ਕੋਈ ਸੇਫਟੀ ਨਾ ਆਪਾਂ ਕਿਸੇ ਨੂੰ ਕਹਿੰਦੇ, ਆਪਾਂ ਨੂੰ ਕੁਛ ਵੀ ਹੋ ਜੇ ਬਾਬੇ ਦੀਪ ਸਿੰਘ ਦੇ ਲੇਖੇ ਆ।
ਪਰ ਤੁਸੀਂ ਜਿਸ ਉਮਰ ਦੇ ਵਿੱਚ ਇਹ ਸੇਵਾ ਕਰ ਰਹੇ ਹੋ, ਇਸ ਉਮਰ ਦੇ ਵਿੱਚ ਤਾਂ ਨੌਜਵਾਨ ਪੀੜ੍ਹੀ ਦੁਨਿਆਵੀ ਚੀਜ਼ਾਂ ਵੱਲ ਹੈ ਜਾਂ ਕਹਿ ਲਈਏ ਰੀਲਾਂ ਦੇ ਵਿੱਚ ਰੁੱਝੀ ਹੋਈ ਹੈ, ਫਿਰ ਤੁਸੀਂ ਇਸ ਪਾਸੇ ਕਿਵੇਂ ਆਉਂਦੇ ਹੋ? ਕਿਉਂਕਿ ਮਜੀਠੇ ਲਾਗੇ ਤੁਹਾਡਾ ਪਿੰਡ ਹੈ, ਏਡੀ ਦੂਰ ਆਉਂਦੇ ਹੋ, ਚਾਹੇ ਹੜ੍ਹ ਹੋਵੇ, ਚਾਹੇ ਜਿੰਨੀ ਮਰਜ਼ੀ ਗਰਮੀ ਹੋਵੇ, ਇਸ ਸਥਾਨ ਤੇ ਤੁਸੀਂ ਹਰ ਐਤਵਾਰ ਸ਼ਨੀਵਾਰ ਹੁੰਦੇ ਹੋ।
ਵੇਖੋ, ਪਹਿਲੀ ਤੇ ਗੱਲ ਆ ਵੀ ਜਿਹੜਾ ਐਤਵਾਰ ਵੀ ਕਿਸੇ ਵੇਲੇ ਕਈ ਕਹਿ ਦਿੰਦੇ ਖਰੇ ਵੀ ਐਤਵਾਰ ਹੀ ਆਉਂਦਾ ਆ, ਮਹਾਰਾਜ ਦੀ ਕਿਰਪਾ ਨਾਲ ਆਪਣੇ ਗੁਪਤ ਪਹਿਰੇ ਵੀ ਆ। ਸੋ ਚਲੋ ਸੱਚੇ ਪਾਤਸ਼ਾਹ ਕਿਰਪਾ ਕਰਨ, ਕਹਿਣ ਵਾਲਿਆਂ ਦਾ ਵੀ ਭਲਾ ਹੋਵੇ। ਬਾਕੀ ਜਿਹੜੀ ਦੂਰ ਦੀ ਗੱਲ ਆ, ਬਾਬਾ ਦੀਪ ਸਿੰਘ ਆਪੇ ਲੈ ਆਉਂਦਾ ਆ ਤੁਹਾਡੇ ਵਰਗੇ ਭਰਾਵਾਂ ਦੇ ਪੈਰਾਂ ਪਿੱਛੇ ਸਾਰਿਆਂ ਦੇ। ਸੋ ਮਹਾਰਾਜ ਕਿਰਪਾ ਕਰਨ। ਬਾਕੀ ਸਾਰਿਆਂ ਨੂੰ ਬੇਨਤੀ ਆ ਕਿ ਸਾਰੇ ਹਿੰਮਤ ਮਾਰੋ, ਸੋ ਬਾਬਾ ਦੀਪ ਸਿੰਘ ਦਾ ਪੱਲਾ ਫੜੋ, ਕਿਉਂਕਿ ਵੇਖੋ ਕਲਯੁੱਗ ਦਾ ਸਮਾਂ ਚੱਲ ਰਿਹਾ ਆ। ਜੇ ਆਪਾਂ ਲਾਈਨ 'ਚ ਲੱਗੇ ਆ ਤੇ ਫਿਰ ਲੱਗੇ ਰਹੀਏ, ਕੋਈ ਨਾ ਕੋਈ ਮਿਲ ਜੂਗਾ, ਕਿਉਂਕਿ ਬਸ ਥੋੜਾ ਹੀ ਸਮਾਂ ਰਹਿ ਗਿਆ ਆ। ਮਹਾਰਾਜ ਨੇ ਪਾਸਾ ਜਿਹੜਾ ਹੁਣ ਛਾਂਟੀ ਕਰਨੀ ਆ ਤੇ ਪਾਸਾ ਪਲਟਣਾ ਆ ਥੋੜਾ ਜਿਹਾ ਹੁਣ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ ਜੱਸੇ ਹੋਣੀ ਤੁਹਾਡੇ?
ਪਰਿਵਾਰ 'ਚ ਵੇਖੋ ਗੱਲ ਇਦਾਂ ਵੀ ਮੇਰੇ ਪਿਤਾ ਜੀ ਆ ਤੇ ਮੇਰੀ ਮੰਮੀ ਆ ਬਸ, ਤੇ ਉਹ ਪਰ ਇਹ ਆ ਵੀ ਚੜ੍ਹਦੀ ਕਲਾ ਹੋ ਗਈ ਆ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ। ਸਾਰਿਆਂ ਨੇ ਜਾਣਾ ਆ, ਪਰ ਕਹਿਣਾ ਨਹੀਂ ਚਾਹੀਦਾ, ਚਲੋ ਮਾਂ ਦਾ ਦੁੱਖ ਹੁੰਦਾ ਬੜਾ ਤਕੜਾ। ਬਾਕੀ ਪਰਿਵਾਰ ਦੇ ਵਿੱਚ ਮੇਰੀ ਭੈਣ ਆ ਤੇ ਬਾਕੀ ਸਾਰੇ ਭੈਣ ਭਰਾ, ਪਹਿਲੇ ਭੈਣ ਭਰਾ ਮੇਰੇ ਇਹ ਆ ਸਾਰਿਆਂ ਤੋਂ ਸੰਗਤ ਆ।
ਸੰਗਤ। ਤੁਸੀਂ ਆਖਿਆ ਤੁਹਾਡੀ ਮਾਂ ਇਸ ਜਹਾਨ ਤੋਂ ਚਲੇ ਗਏ ਆ, ਪਰ ਇਸ ਸਥਾਨ ਤੇ ਆ ਕੇ ਮਾਂ ਦੀ ਕਮੀ ਪੂਰੀ ਹੋ ਜਾਂਦੀ ਹੈ ਜੀ?
ਇੱਥੇ ਮੈਨੂੰ ਕਈ ਮਾਵਾਂ ਮਿਲੀਆਂ ਜੀ, ਗਲ ਨਾਲ ਲਾ ਲੈਂਦੀਆਂ, ਫੀਲ ਨਹੀਂ ਹੁੰਦਾ ਮਾਸਾ ਵੀ। ਪਤਾ ਨਹੀਂ ਕਿੰਨੀਆਂ ਕੀ ਮਾਵਾਂ ਨੇ ਪਿਆਰ ਦਿੱਤਾ ਮੈਨੂੰ, ਬੜਾ ਪਿਆਰ ਮਿਲਿਆ, ਦਿਲ ਨੂੰ ਮਾਸਾ ਨਹੀਂ ਹੁੰਦਾ ਕਿ ਚਲੋ ਉਹ ਵੀ ਮਾਂ, ਆਪਣੀ ਮਾਂ ਨੂੰ ਵੀ ਮੈਂ ਯਾਦ ਕਰਦਾ ਆ। ਪਰ ਇਹ ਹੈ ਕਿ ਜਿਹੜਾ ਇੱਥੋਂ ਸੰਗਤਾਂ ਦਾ ਪਿਆਰ ਆ, ਜਿੰਨੀਆਂ ਮੇਰੀਆਂ ਇੱਥੇ ਮਾਵਾਂ ਨੇ, ਭੈਣਾਂ ਨੇ, ਸਾਡੀਆਂ ਧੀਆਂ ਨੇ, ਸਭ ਦਾ ਦਿਲੋਂ ਸਤਿਕਾਰ ਕਰਦਾ ਮੈਂ ਨਾ ਵੀ ਸਾਰਿਆਂ ਦੇ ਦੁੱਖ ਜਿਹੜੇ ਮੇਰੀ ਝੋਲੀ 'ਚ ਪੈ ਜਾਣ।
ਨਹੀਂ, ਤੁਹਾਨੂੰ ਮੁਸ਼ਕ ਨਹੀਂ ਹੁੰਦਾ? ਕਿਉਂਕਿ ਤੁਸੀਂ ਪੂਰਾ ਸਰੀਰ ਆਪਣਾ ਗਟਰ ਦੇ ਵਿੱਚ ਵੜ ਕੇ ਤੁਸੀਂ ਸੇਵਾ ਕਰਦੇ ਹੋ, ਪਰ ਆਮ ਲੋਕ ਜਿਹੜੇ ਨੇ ਉਹ ਮੁਸ਼ਕ ਤੋਂ ਭੱਜਦੇ ਨੇ, ਫਿਰ ਇਹ ਸੇਵਾ ਫੁੱਲਾਂ ਵਾਂਗ ਲੱਗਦੀ ਹੈ।
ਵੇਖੋ ਗੱਲ ਇਦਾਂ ਕਿ ਇਹ ਮੇਰੇ ਲਈ ਤੇ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਿਹੜਾ ਵਿਆਹਾਂ 'ਚ ਲਾਉਂਦੇ ਆ, ਉਹ ਕੀ ਜਾਂਦੇ ਉਹਨੂੰ, ਹਾਂ ਵਟਣਾ, ਇਹਦਾ ਹੀ ਆਪਾਂ ਲਵਾਉਣਾ ਜੀ।
ਵਟਣਾ।
ਮਹਾਰਾਜ ਕਿਰਪਾ ਕਰਨ, ਕਿਉਂਕਿ ਇਹ ਚੀਜ਼ ਨੂੰ ਲੋਕ ਪਛਾਣਨ ਨਹੀਂ ਦੇ, ਇਹ ਸੇਵਾ ਨੂੰ ਪਛਾਣਨ ਨਹੀਂ ਦੇ। ਲੋਕਾਂ ਦੇ ਭਾਣੇ ਇਹ ਗੰਦ ਆ, ਲੋਕਾਂ ਦੇ ਭਾਣੇ ਇਹ ਆ ਕਿ ਇਨਫੈਕਸ਼ਨ ਹੁੰਦੀ ਇੱਥੇ। ਆਪਾਂ ਵੇਖੋ ਚੜ੍ਹਦੀ ਕਲਾ ਸੇ ਹੱਥਾਂ ਨਾਲ।
ਅੱਛਾ, ਹਾਂ ਬਿਲਕੁਲ, ਇਹ ਵੱਡਾ ਸਵਾਲ ਹੈ। ਕਾਫੀ ਸੰਗਤ ਕਹਿੰਦੀ ਇੱਥੇ ਇਨਫੈਕਸ਼ਨ ਹੁੰਦੀ ਹੈ। ਤੁਸੀਂ ਲੰਬੇ ਸਮੇਂ ਤੋਂ ਇਹ ਸੇਵਾ ਕਰ ਰਹੇ ਹੋ, ਅਜੇ ਤੱਕ ਕਦੀ ਹੋਇਆ ਇਨਫੈਕਸ਼ਨ ਜਾਂ ਕੋਈ ਮਾੜੀ ਮੋਟਾ ਸਿੰਪਟਮ ਵੀ ਦਿਖਿਆ ਹੋਵੇ?
ਦੇਖੋ ਗੱਲ ਇਦਾਂ ਆ ਕਿ ਮਹਾਰਾਜ ਕਿਰਪਾ ਕਰਨ, ਜਿਹੜੇ 84 ਲੱਖ ਜੂਨ ਦੇ ਘੇਰੇ ਦੇ ਵਿੱਚ ਜੀਅ ਜੰਤੂ ਵੱਸਦੇ, ਉਹਨਾਂ ਨੇ ਵੀ ਕੋਈ ਨਾ ਕੋਈ ਸਾਡੇ ਕੋਲ ਮੰਗਣਾ ਹੈ। ਸੋ ਮਹਾਰਾਜ ਕਿਰਪਾ ਕਰਨ, ਕੋਈ ਗੱਲ ਨਹੀਂ, ਕੋਈ ਇਨਫੈਕਸ਼ਨ ਨਹੀਂ, ਐਦਾਂ ਹੀ ਪ੍ਰਸ਼ਾਦਾ ਛਕ ਲਈਦਾ ਆਪਾਂ ਤਾਂ ਨਹੀਂ, ਮੈਂ ਨਹੀਂ ਹੱਥ ਧੋਣਾ। ਬਾਕੀ ਵਿੱਚ ਕਮੈਂਟਾਂ ਵਾਲਿਆਂ ਕਹਿਣਾ ਵੀ ਆ ਵੀ ਇਹ ਮਤਲਬ ਜਾਂ ਫੁਕਰੀ ਆ ਜਾਂ ਦਲੇਰੀ ਵਿਖਾਉਂਦੇ ਆ, ਪਰ ਇਹ ਚੀਜ਼ ਨਹੀਂ ਹੈ, ਸਿਰਫ ਬਾਬਾ ਦੀਪ ਸਿੰਘ ਤੇ ਭਰੋਸਾ ਮੇਰਾ ਪਿਓ ਵਾ, ਮੈਂ ਧੱਕੇ ਨਾਲ ਮਨਾ ਸਕਦਾ।
ਕੀ ਲੱਗਦਾ ਸਮਾਂ ਨਹੀਂ ਹੁੰਦਾ, ਕਾਹਲੀ ਕਾਹਲੀ ਚ ਛਕ ਲੈਂਦੇ ਹੋ ਪ੍ਰਸ਼ਾਦਾ ਜਾਂ ਜਾਣਬੁੱਝ ਕੇ ਨਹੀਂ ਹੱਥ ਧੋਂਦੇ?
ਨਹੀਂ, ਮੈਂ ਨਹੀਂ ਧੋਣਾ, ਜਾਣ ਕੇ ਨਹੀਂ ਧੋਣਾ। ਕਈ ਕਹਿ ਦਿੰਦੇ ਤੂੰ ਸੇਵਾ ਖਰੇ ਜਾਣ ਕੇ ਲਾਉਣਾ ਆ। ਮੈਨੂੰ ਬੜਾ ਮਜ਼ਾ, ਮੈਨੂੰ ਸਕੂਨ ਮਿਲਦਾ ਆ ਆਪਣੇ ਸਰੀਰ ਨੂੰ ਸੇਵਾ ਲਾਵਾਂ ਦੇ, ਮੇਰੇ ਦੁੱਖ ਕੱਟੇ ਜਾਂਦੇ ਸਾਰੇ।
ਅਸੀਂ ਦੇਖ ਰਹੇ ਸੀ ਕਿ ਪਿੱਛੇ ਤੁਸੀਂ ਸੇਵਾ ਕਰ ਰਹੇ ਸੀ ਤੇ ਜਦ ਤੁਸੀਂ ਸ਼ੁਰੂ ਕੀਤੀ ਸੇਵਾ ਤਾਂ ਗਾਰ ਕੱਢ ਕੇ ਪਹਿਲੇ ਤੁਸੀਂ ਮੱਥੇ ਨਾਲ ਲਾਈ ਕਿ ਸੇਵਾ ਦੀ ਆਰੰਭਤਾ ਕੀਤੀ ਹੈ।
ਆਰੰਭਤਾ ਇਹ ਕੀਤੀ ਕਿ ਜਿੱਦਾਂ ਚਲੋ ਕਹਿਣ ਵਾਲਿਆਂ ਨੇ ਗੱਲਾਂ ਗਲਤ ਵੀ ਕਹਿਣੀਆਂ, ਮੈਂ ਇਹ ਸੇਵਾ ਦਾ ਸਤਿਕਾਰ ਕਰਦਾ ਆ, ਪਹਿਲਾਂ ਮੱਥਾ ਟੇਕਦਾ ਆ ਸੇਵਾ ਨੂੰ, ਕਿਉਂਕਿ ਇਹਦੇ ਅੱਗੇ ਸਿਰ ਝੁਕਦਾ ਆ ਮੇਰੇ। ਇਹਨੇ ਪਤਾ ਨਹੀਂ ਕਿੰਨੇ ਕੀ ਮੇਰੇ ਤੇ ਤੂਫਾਨ ਆਏ ਆ ਜਿਹੜੇ ਮੈਂ ਝੱਲੇ ਆ, ਤੇ ਇਹ ਸੇਵਾ ਨੇ ਮੈਨੂੰ ਤਾਰਤਾ ਆ ਮਹਾਰਾਜ ਦੀ ਕਿਰਪਾ ਨਾਲ।
ਸੰਗਤਾਂ ਨੂੰ ਕੀ ਸੁਨੇਹਾ ਲਾਣਾ ਚਾਹੁੰਦੇ ਹੋ, ਚਾਹੇ ਬੱਚੇ ਹੋਣ, ਚਾਹੇ ਬਜ਼ੁਰਗ ਹੋਣ, ਚਾਹੇ ਨੌਜਵਾਨ ਪੀੜ੍ਹੀ ਹੋਵੇ, ਇਸ ਸਥਾਨ ਤੇ ਜਦ ਪਹੁੰਚਦੀ ਹੈ ਦੇਖਦੇ ਹਾਂ ਕਿ ਚੁਪਹਿਰਾ ਕੱਟਣ ਪਹੁੰਚਿਆ ਤਾਂ ਬੜਾ ਬੜਾ ਮਾਣ ਮਹਿਸੂਸ ਹੁੰਦਾ ਹੈ ਕਿ ਆਪਣੇ ਧਾਰਮਿਕ ਸਥਾਨਾਂ ਤੇ ਸੰਗਤ ਪਹੁੰਚ ਰਹੀ ਹੈ। ਸੋ ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸੰਗਤਾਂ ਨੂੰ ਸੁਨੇਹਾ ਇਹੋ ਹੀ ਆ ਕਿ ਮੇਰੀਆਂ ਭੈਣਾਂ, ਜਿੰਨੇ ਮੇਰੇ ਵੀਰ ਆ, ਮੇਰੀਆਂ ਮਾਵਾਂ, ਛੋਟੇ ਬੱਚੇ, ਚਲੋ ਆਉਂਦੇ ਸਾਰੇ ਹੀ ਆ, ਠੀਕ ਆ, ਚੜ੍ਹਦੀ ਕਲਾ ਆ, ਪਰ ਇਹ ਆ ਕਿ ਥੋੜਾ ਜਿਹਾ ਆਪਾਂ ਸਤਿਕਾਰ ਕਰੀਏ, ਬਾਣੀ ਪੜ੍ਹਦੇ ਸਮੇਂ ਕੋਈ ਛਕਿਆ ਨਾ ਕਰੀਏ, ਇੱਕ ਸਿੰਪਲ ਸਾਧ ਸੂਟ ਦੇ ਵਿੱਚ ਆਈਏ। ਭੈਣਾਂ ਨੂੰ ਬੇਨਤੀ ਆ ਕਿ ਵੀਰਾਂ ਨੂੰ ਵੀ ਬੇਨਤੀ ਆ ਕਿ ਦਾੜੀ ਕੇਸ ਰੱਖਣ, ਠੀਕ ਆ। ਬਾਬਾ ਦੀਪ ਸਿੰਘ ਦਾ ਹੁਕਮ ਆ, ਕਿਉਂਕਿ ਜੇ ਬਾਬਾ ਦੀਪ ਸਿੰਘ ਦੇ ਘਰ ਆਉਂਦੇ ਆ ਤੇ ਅਸੀਂ ਉਹਦਾ ਕਹਿਣਾ ਵੀ ਮੰਨਣਾ ਆ, ਕਿਉਂ ਅਸੀਂ ਕਿਸੇ ਨੂੰ ਦੱਸਣ ਵਾਲੇ ਬਣੀਏ। ਜੇ ਆਪਾਂ ਕਿਤੇ ਬਾਹਰ ਅੰਦਰ ਜਾਂਦੇ ਆ, ਉਹ ਪੁੱਛਦੇ ਤੁਸੀਂ ਤੁਹਾਡੇ ਗੁਰਦੁਆਰਾ ਆ ਬਾਬਾ ਦੀਪ ਸਿੰਘ ਕਾ, ਫਿਰ ਆਪਾਂ ਦੱਸੀਏ ਉਹਨੂੰ ਵੀ ਆ ਜਿਹੜੇ ਕੇਸ ਉਹ ਪੁੱਛਦੇ ਆ, ਫਿਰ ਕਹੀਦਾ ਵੀ ਸਾਡੇ ਪਿਓ ਦੇ ਇਹ ਦਾਤ ਦਿੱਤੀ ਹੋਈ ਆ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ।
ਸੋ ਇੱਕ ਵਾਰ ਇਹ ਤਸਵੀਰ ਦੇਖ ਸਕਦੇ ਹੋ, ਨੌਜਵਾਨ ਵੀਰ ਹੈ ਇਹ ਬਾਬਾ ਜੱਸਾ ਸਿੰਘ ਤੇ ਉਹਨਾਂ ਦੇ ਨਾਲ ਇਹ ਸੇਵਾਦਾਰ ਨੇ। ਗੱਲਬਾਤ ਕਰਦੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਪਿਆਰਿਓ, ਘਰੋਂ ਜਦੋਂ ਚਾਲੇ ਪਾਉਂਦੇ ਇਸ ਸਥਾਨ ਦੇ ਲਈ ਕੀ ਮਹਿਸੂਸ ਕਰਦੇ ਹੋ, ਕੀ ਖਿਆਲ ਹੁੰਦੇ ਆ ਮਨ ਦੇ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੀਰ ਜੀ, ਮਨ 'ਚ ਚਾਅ ਹੀ ਹੁੰਦਾ ਵੀ ਐਤਵਾਰ ਛੇਤੀ ਛੇਤੀ ਆਵੇ ਤੇ ਜਾ ਕੇ ਗੁਰੂ ਦੇ ਲੜ ਲੱਗੀਏ, ਸੇਵਾ ਕਰੀਏ। ਚਾਅ ਨਾਲ ਹੀ ਆਈਦਾ ਹਰ ਵਾਰ।
ਤੁਸੀਂ ਵੀ ਇਸ ਸੇਵਾ ਦੇ ਵਿੱਚ ਰੁੱਝੇ ਹੁੰਦੇ ਹੋ, ਤੁਹਾਡੇ ਵੀ ਹੱਥ ਗਾਰ ਨਾਲ ਭਰੇ ਹੁੰਦੇ ਆ, ਮੁਸ਼ਕ ਨਹੀਂ ਆਉਂਦਾ?
ਹਾਂਜੀ।
ਆਮ ਲੋਕ ਤਾਂ ਕਹਿ ਦਿੰਦੇ ਮੁਸ਼ਕ ਆਉਂਦਾ ਜੀ।
ਨਹੀਂ ਨਹੀਂ ਵੀਰ ਜੀ, ਇਹ ਤੇ ਬਹੁਤ ਕਰਮਾਂ ਵਾਲਿਆਂ ਨੂੰ ਇਹ ਵੀ ਸੇਵਾ ਮਿਲਦੀ ਆ ਤੇ ਚਾਅ ਹੀ ਹੁੰਦਾ, ਮੁਸ਼ਕ ਤੇ ਨਹੀਂ ਸਮਝੀ ਨਹੀਂ ਕਦੇ। ਹਾਂਜੀ।
ਕੀ ਬਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਹੈ ਜੀ?
ਬਾਈ ਖਾਲਸਾ। ਮੇਰਾ ਨਾਮ ਹੈ ਹਰਦੀਪ।
ਵੀਰ ਜੀ, ਇੱਥੇ ਸੇਵਾ ਕਰਦੇ ਹੋ, ਕਿਵੇਂ ਦਾ ਮਹਿਸੂਸ ਹੁੰਦਾ ਜੀ?
ਬਹੁਤ ਵਧੀਆ ਮਹਿਸੂਸ ਹੁੰਦਾ, ਬਹੁਤ ਵਧੀਆ। ਐਤਵਾਰ ਉਡੀਕੀਦਾ ਵੀ ਐਤਵਾਰ ਜਦੋਂ ਆਵੇ ਤੇ ਸੇਵਾ ਕਰੀਏ। ਬਾਕੀ ਦਿਨ ਤਾਂ ਲੰਘਦੇ ਨਹੀਂ ਔਖੇ ਸੌਖੇ, ਬੜੇ ਔਖੇ। ਵੀ ਉਡੀਕੀਦਾ ਐਤਵਾਰ ਜਦੋਂ ਆਵੇ ਸੇਵਾ ਕਰੀਏ, ਬਹੁਤ ਵਧੀਆ ਫੀਲ ਹੁੰਦਾ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ।
ਪਿਆਰੇ, ਕੀ ਨਾਮ ਹੈ ਤੁਹਾਡਾ?
ਸੰਦੀਪ ਸਿੰਘ ਬਾਬਾ ਜੀ।
ਸੰਦੀਪ ਸਿੰਘ ਜੀ, ਇਸ ਸਥਾਨ ਤੇ ਆਉਂਦੇ ਹੋ ਜਾਂ ਦਰਸ਼ਨ ਕਰਦੇ ਹੋ, ਕਿਵੇਂ ਦਾ ਮਹਿਸੂਸ ਹੁੰਦਾ? ਕਿਉਂਕਿ ਵੱਡੀ ਸੇਵਾ ਕਰਦੇ ਹੋ, ਸਾਰੇ ਸੀਵਰੇਜ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਤੁਸੀਂ ਸੇਵਾਦਾਰ ਚਾਰ ਪੰਜ ਹੋ ਜਿਹੜੇ ਕਰਦੇ ਹੋ।
ਹਾਂਜੀ ਬਾਬਾ ਜੀ, ਬਹੁਤ ਸਕੂਨ ਮਿਲਦਾ ਔਰ ਮਨ ਨੂੰ ਸ਼ਾਂਤੀ ਮਿਲਦੀ ਹੈ ਜਦੋਂ ਵੀ ਆਉਂਦੇ ਆ।
ਜੀ।
ਸਾਰੀ ਥਕਾਵਟ ਹਫਤੇ ਦੀ ਸਾਡੀ ਲੱਥ ਜਾਂਦੀ ਹੈ ਇੱਥੇ ਸੇਵਾ ਕਰਕੇ ਔਰ ਸੰਗਤ ਦੇ ਦਰਸ਼ਨ ਕਰਕੇ। ਹੋਰ ਕੋਈ?
ਸੋ ਇਹ ਸੇਵਾ ਬਾਬਾ ਜੱਸਾ ਸਿੰਘ ਹੈ।
ਗਿਆਨੀ ਜੀ ਸਾਡੇ
ਬਾਕੀ ਨੌਜਵਾਨਾਂ ਨਾਲ ਵੀ ਗੱਲਬਾਤ ਕੀਤੀ, ਆਖਦੇ ਬਹੁਤ ਮਾਣ ਮਹਿਸੂਸ ਹੁੰਦਾ ਇਹ ਸੇਵਾ ਕਰਕੇ। ਸੋ ਕਿਤੇ ਨਾ ਕਿਤੇ ਤਸਵੀਰਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇੱਥੇ ਬਜ਼ੁਰਗ ਤੋਂ ਲੈ ਕੇ ਸਾਡੇ ਬੱਚਿਆਂ ਤੱਕ ਹਰ ਕੋਈ ਪਹੁੰਚਦਾ, ਕਿਵੇਂ ਦਾ ਲੱਗਦਾ ਜਦ ਆਪਣੇ ਧਾਰਮਿਕ ਸਥਾਨਾਂ ਤੇ ਏਡੀ ਵੱਡੀ ਸੰਗਤ ਇਕੱਠ ਪਹੁੰਚਦਾ ਜੀ?
ਮੈਨੂੰ ਲੱਗਦਾ ਵੀ ਇੱਥੇ ਜੋ ਮੰਗੇ ਨਾ, ਜੋ ਵੀ ਮੰਗੇ, ਇਹ ਬਾਬਾ ਦੀਪ ਸਿੰਘ ਕਿਸੇ ਨੂੰ ਨਾ ਨਹੀਂ ਕਰਦਾ। ਆਪਣੀ ਸਰਧਾ ਹੋਣੀ ਚਾਹੀਦੀ, ਮਨ ਦੀ ਸਰਧਾ, ਆਪਣਾ ਮਨ ਸਾਫ਼ ਹੋਣਾ ਚਾਹੀਦਾ ਵਾ। ਜੋ ਮਰਜ਼ੀ, ਜੋ ਵੀ ਲੈਣਾ ਤੁਸੀਂ ਨਾ ਬਾਬੇ ਦੀਪ ਸਿੰਘ ਕੋ ਮੰਗ ਕੇ ਲੈ ਸਕਦੇ ਜੀ। ਅਥਾਹ ਸਰਧਾ ਹੈ। ਸੰਗਤ ਇੰਨੀ ਆ ਵੀ ਅਸੀਂ ਤੇ ਸੰਗਤ ਦੇ ਚਰਨਾਂ ਦੀ ਨਾ ਮੈਲ ਵੀ ਨਹੀਂ ਗੇ। ਮੈਲ ਵੀ ਆਪਣੇ ਆਪ ਨੂੰ ਇਹ ਨਹੀਂ ਸਮਝਦੇ ਵੀ ਮੈਲ ਵੀ ਮੈਲ ਵੀ ਹੋਈ ਹੈ। ਅਸੀਂ ਇਹ ਸੰਗਤ ਦੀ ਚਰਨਾਂ ਦੀ ਧੂੜ ਮੰਗਦੇ ਹਾਂ ਵੀ ਮਹਾਰਾਜ ਇਹ ਬਾਬਾ ਦੀਪ ਸਿੰਘ ਹੀ ਦਰਸ਼ਨ ਕਰਾਉਂਦਾ ਇਹਨਾਂ ਦੇ, ਬੰਦਾ ਕੋਈ ਨਹੀਂ ਕਰਦਾ। ਬੰਦਾ ਤੇ ਆਪਣੇ ਵੇਲੇ ਨਾ ਕਿਸੇ ਵੇਲੇ ਆਪਣੇ ਕੋ ਮੈਂ ਆ ਜਾਂਦੀ, ਪਰ ਮੈਂ ਆਨਾ ਵਾਂ ਵੀ ਇਹ ਮੈਂ ਆਉਣ ਹੀ ਨਹੀਂ ਦਿੰਦਾ।
ਜੀ।
ਮਹਾਰਾਜ ਦੀ ਇੰਨੀ ਕਿਰਪਾ ਹੈ।
ਬਾਪੂ ਜੀ, ਕਿੰਨੇ ਸਾਲ ਹੋ ਗਏ ਇੱਥੇ ਆਉਂਦੇ ਆ ਸੇਵਾ ਕਰਦੇ ਆ?
ਮੈਨੂੰ ਹੋ ਗਏ ਹੋਣਗੇ ਕੋਈ 8-10 ਸਾਲ ਹੋ ਗਏ।
ਬਾਪੂ ਜੀ, ਅੱਜ ਤੋਂ 8-10 ਸਾਲ ਪਹਿਲੇ ਸੰਗਤ ਦਾ ਇਕੱਠ ਕਿੰਨਾ ਸੀ ਤੇ ਅੱਜ ਕਿੰਨਾ ਕੁ ਹੋਇਆ ਜੀ?
ਉਦੋਂ ਮੇਰੇ ਖਿਆਲ 'ਚ ਵੀ ਹੋਊਗਾ 10 12,000, ਹੁਣ ਤੇ ਲੱਖਾਂ ਦੇ ਕਰੋੜਾਂ 'ਚ ਚਲ ਗਏ, ਕਰੋੜਾਂ ਦੇ ਵਿੱਚ। ਮੈਂ ਆਪਣੇ ਅੱਖੀਂ ਵੇਖਿਆ, ਅਸੀਂ ਅੰਦਰ ਕਰਦੇ ਹੁੰਨੇ ਹਾਂ, ਹੁਣ ਤੇ ਇੰਨਾ ਕੁ ਹੋ ਗਿਆ ਵੀ ਸੜਕਾਂ ਵੀ ਤੁਹਾਨੂੰ ਪਤਾ ਭਰੀਆਂ ਪਈਆਂ।
ਜੀ,
ਇੰਨੀ ਮੰਨਤਾ ਏ ਬਾਬੇ ਦੀਪ ਸਿੰਘ ਦੀ ਅਥਾਹ ਸਰਦਾ। ਹਾਂ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਗੁਰਦੁਆਰਾ ਸ਼ਹੀਦਾਂ ਸਾਹਿਬ ਦੀਆਂ ਤਸਵੀਰਾਂ, ਇੱਕ ਵਾਰ ਇਹ ਅੰਦਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਈਏ। ਅੰਦਰ ਜਾਣ ਦਾ ਰਸਤਾ ਹੈ ਤੇ ਸੰਗਤਾਂ ਲਈ ਹਰ ਕਿਸੇ ਦਾ ਪ੍ਰਬੰਧ ਹੈ, ਚਾਹੇ ਉਹ ਜਲ ਹੋ ਜੇ, ਲੰਗਰ ਪ੍ਰਸ਼ਾਦਾ ਹੋ ਜੇ, ਗਰਮੀ ਦਾ ਲੈ ਜੇ, ਕਿਉਂਕਿ SGPC ਦੇ ਉਪਰਾਲੇ ਬਹੁਤ ਸੋਹਣੇ ਨੇ। ਦੂਸਰੇ ਪਾਸੇ ਸੇਵਾਦਾਰਾਂ ਦਾ ਸਹਿਯੋਗ ਤੇ ਸੰਗਤਾਂ ਦਾ ਸਹਿਯੋਗ ਬਹੁਤ ਹੈ। ਪਰ ਮੇਰੇ ਖਿਆਲ ਜਦ ਧਾਰਮਿਕ ਸਥਾਨਾਂ ਤੇ ਇਹੋ ਜਿਹੀ ਸੇਵਾ ਦੇਖਦੇ ਹਾਂ ਤਾਂ ਬੜੀ ਖੁਸ਼ੀ ਮਿਲਦੀ ਹੈ ਕਿ ਆਪਣੇ ਧਾਰਮਿਕ ਸਥਾਨਾਂ ਤੇ ਵੱਧ ਤੋਂ ਵੱਧ ਸੰਗਤ ਪਹੁੰਚ ਰਹੀ ਹੈ। ਫਿਲਹਾਲ ਮੈਨੂੰ ਤੇ ਆਜ਼ਾਦ ਲਾਈਵ ਪੰਜਾਬੀ ਟੀਵੀ ਦੇ ਲਈ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।